ਸਤਿ ਸ੍ਰੀ ਅਕਾਲ ਸੱਜਣੋ, ਮੈਂ Dr Tarlochan Singh. ਅੱਜ ਅਸੀਂ ਪਹੁੰਚ ਚੁੱਕੇ ਹਾਂ ਸਰਦਾਰ ਮੰਗਲ ਸਿੰਘ ਦੇ ਘਰੇ, ਪਿੰਡ ਕਾਹਨ ਸਿੰਘ ਵਾਲਾ। ਵੇਖ ਸਕਦੇ ਹੋ, ਕਰਨ ਲੱਗੇ ਆ ਝੋਟੀ ਦੇ ਸਿੰਗ ਠੀਕ। ਨੀਲੀ ਰਾਵੀ ਦੀ ਝੋਟੀ ਆ, ਸ਼ੌਂਕੀ ਸਰਦਾਰ ਆ ਬਾਈ, ਘੈਂਟ ਗੱਲਬਾਤ ਆ ਸੱਜਣੋ। ਪਰਸਨੈਲਿਟੀ ਵੇਖ ਸਕਦੇ ਹੋ ਝੋਟੀ ਦੀ, ਝੋਟੀ ਦੀ ਪਰਸਨੈਲਿਟੀ ਬਹੁਤ ਡਾਊਨ ਹੋ ਗਈ ਸੀ, ਸਿੰਗ ਖੁੱਭਣ ਲੱਗ ਗਏ ਸੀ। ਸਿੰਗ ਖੁੱਭਣ ਦੇ ਕਰਕੇ ਝੋਟੀ ਲਿੱਸੀ ਹੋਣੀ ਸ਼ੁਰੂ ਹੋ ਗਈ ਸੀ, ਵੇਖ ਸਕਦੇ ਹੋ। ਤੇ ਕਿੰਨਾ ਕੁ ਸਿੰਗ ਖੁੱਭਿਆ ਪਿਆ, ਬਾਕੀ ਬਾਈ ਨਾਲ ਕਰਾਵਾਂਗੇ ਮੰਗਲ ਨਾਲ ਗੱਲਬਾਤ ਤੁਹਾਡੀ। ਸਤਿ ਸ਼੍ਰੀ ਅਕਾਲ ਖਾਲਸਾ ਜੀ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਠਾਕ?
ਹਾਂਜੀ, ਠੀਕ ਠਾਕ, ਵਧੀਆ ਜੀ।
ਠੀਕ। ਤੇ ਵੀਰੇ, ਝੋਟੀ ਪਰੇਸ਼ਾਨ ਬਹੁਤ ਸੀ।
ਹਾਂਜੀ।
ਕਰ ਦਈਏ ਸੈੱਟ?
ਹਾਂਜੀ, ਹਾਂਜੀ।
ਬੜੇ ਲੰਮੇ ਸਮੇਂ ਤੋਂ ਵੇਟ ਕਰ ਰਹੇ ਆ।
ਬਹੁਤ ਫੋਨ ਕਰਦੇ ਕਰਦੇ ਹੰਬੇ ਪਏ ਤੁਹਾਨੂੰ ਜੀ।
ਅੱਛਾ ਜੀ, ਚੱਲ ਕੋਈ ਨਹੀਂ ਵੀਰੇ।
ਹਾਂਜੀ।
ਕੋਈ ਨਹੀਂ, ਪੂਰੀ ਗੱਲਬਾਤ ਬਣਾ ਦਿੰਦੇ ਝੋਟੀ ਆਪਾਂ। ਵੇਖ ਸਕਦੇ ਹੋ ਸੱਜਣੋ ਪਰਸਨੈਲਿਟੀ, ਪੂਰੀ ਗੱਲਬਾਤ ਬਣਾ ਦੇਣੀ ਆ। ਜਲਦੀ ਜਲਦੀ ਵੀਡੀਓ ਸ਼ੇਅਰ ਜ਼ਰੂਰ ਕਰ ਦਿਓ, ਜੋ ਕਿ ਹੋਰ ਸ਼ੌਂਕੀ ਵੀਰਾਂ ਤੱਕ ਪਹੁੰਚ ਸਕੇ। ਵੇਖ ਸਕਦੇ ਹੋ ਸੱਜਣੋ, ਸਿੰਗ ਬਹੁਤ ਜ਼ਿਆਦਾ ਫਸਿਆ ਪਿਆ ਵਿੱਚ, ਬੜੀ ਮੁਸ਼ਕਲ ਦੇ ਨਾਲ ਕੱਢਣ ਡਏ ਆ। ਸਿੰਗ ਤੇ ਦੂਹਰਾ ਤੀਹਰਾ ਵਟਾਇਆ ਹੋਇਆ ਸੀ, ਬਹੁਤ ਔਖੀ ਸੀ ਮੱਝ। ਵੇਖ ਸਕਦੇ ਹੋ, ਕੱਢੀ ਜਾਂਦੇ ਆ ਸਿੰਗ। ਐਂਡ ਤੱਕ ਜੁੜੇ ਰਹੋ। ਵੇਖ ਸਕਦੇ ਹੋ ਕਿਸ ਤਰ੍ਹਾਂ ਦੀ ਗੱਲਬਾਤ ਹੈ। ਇਹ ਇੱਥੇ ਰੱਖ, ਬਹੁਤ ਟੋਆ ਪਿਆ ਪਿਆ ਸੀ। ਇੰਨਾ ਪ੍ਰੋਜੈਕਟ ਲਹਿ ਗਿਆ ਸਿੰਗ ਦਾ। ਸੱਜਣੋ, ਸਬਰ ਦਾ ਫਲ ਮਿੱਠਾ ਹੁੰਦਾ। ਬਾਈ ਦੀ ਢਿੱਲੋਂ ਦੀ ਮੰਗਲ ਦੀ ਝੋਟੀ ਦੇ ਬਣਾਤੇ ਸਿੰਗ, ਪਰਸਨੈਲਿਟੀ ਪੂਰੀ ਗੱਲਬਾਤ ਬਣ ਗਈ ਆ। ਬਾਈ ਮੰਗਲ ਦੱਸੂਗਾ ਕਿਵੇਂ ਲੱਗੀ ਗੱਲਬਾਤ ਸਾਰੀ। ਬਾਕੀ ਤੁਸੀਂ ਸਿੰਗ ਵੇਖ ਸਕਦੇ ਹੋ, ਐਂ ਬਣਾਤਾ ਜਿਵੇਂ ਝੋਟੀ ਹੁੰਦੀ ਆ। ਬਾਕੀ ਹੈ ਵੀ ਝੋਟੀ ਆ ਸੱਜਣੋ। ਤੇ ਵੇਖ ਸਕਦੇ, ਕਿੰਨਵੇਂ ਸੂਏ ਆ ਵੀਰੇ?
ਇਹ ਚੌਥੇ ਪੰਜਵੇਂ ਸੂਏ।
ਚੌਥੇ ਪੰਜਵੇਂ ਸੂਏ ਆ ਬਾਈ ਕਹਿੰਦਾ। ਵੇਖ ਸਕਦੇ ਹੋ, ਬਣ ਗਈ ਝੋਟੀ, ਬਣ ਗਈ ਸੱਜਣੋ ਝੋਟੀ, ਵੇਖ ਸਕਦੇ ਹੋ। ਬਾਈ ਜੀ, ਕਿਵੇਂ ਲੱਗੀ ਗੱਲਬਾਤ?
ਮੈਂ ਨਾ ਰੂਹ ਖੁਸ਼ ਕਰਤੀ।
ਸੈੱਟ ਆ?
ਮੈਂ ਨਾ ਮਨ ਖੁਸ਼ ਹੋ ਗਿਆ, ਤੈਨੂੰ ਦੇਖਦੇ ਨੂੰ 6 ਮਹੀਨੇ ਹੋ ਗਏ। ਹਾਂਜੀ। ਪਰ ਅੱਜ ਪੂਰੇ
ਸੈੱਟ, ਰੂਹ ਉਨੀ ਖੁਸ਼ ਕਰਤੀ।
ਹਾਂ।
ਵੇਖ ਸਕਦੇ ਹੋ ਬਾਈ ਕਹਿੰਦਾ 6 ਮਹੀਨੇ ਉਡੀਕਦੇ ਨੂੰ ਹੋ ਗਏ ਤੇ ਉਨੀ ਰੂਹ ਖੁਸ਼ ਕਰਤੀ, ਉਹਨੇ ਘੈਂਟ ਗੱਲਬਾਤ ਕਰਤੀ। ਤੇ ਬਾਈ, ਤੁਹਾਡੇ ਦਿਲ 'ਚ ਨਹੀਂ ਆਈ ਹੋਰ ਤੋਂ ਕੰਮ ਕਰਵਾ ਲਈਏ?
ਨਾ ਜੀ ਨਾ, ਗੁਆਂਢੋਂ ਮੁੜ ਕੇ ਗਿਆ, ਪਰ ਆਪਾਂ ਕਿਰਾਇਆ ਤਾਂ ਮੈਂ ਕਿਹਾ ਤੇ ਉਹ ਤੇ ਹੀ ਕਰਾਉਣਾ ਬਸ।
ਠੀਕ ਹੈ ਜੀ।
ਹਾਂ।
ਵੇਖ ਲਾ ਸੱਜਣੋ, ਪੂਰੀ ਗੱਲਬਾਤ ਆਪਣੇ ਤਾਂ ਸ਼ੌਂਕੀ ਬੰਦੇ ਹੀ ਕਰਵਾਉਂਦੇ ਸੱਜਣੋ ਕੰਮ, ਜਿਹੜਾ ਬੱਠਲ ਜਿਹੜਾ ਦਿਲ ਹੋਵੇ ਨਾ, ਉਹੀ ਵੇਟ ਕਰ ਸਕਦਾ। ਤੇ ਪਰਸਨੈਲਿਟੀ ਪਰ ਘੈਂਟ ਗੱਲਬਾਤ ਕਰਾਤੀ ਆ। ਦੂਸਰਾ ਸਿੰਗ ਵੇਖ ਸਕਦੇ ਹੋ, ਦੂਸਰਾ ਸਿੰਗ ਇਸ ਤਰ੍ਹਾਂ ਦਾ ਹੋਇਆ ਪਿਆ, ਉਹ ਵੀ ਗੱਲਬਾਤ ਘੈਂਟ ਕਰਾ ਦਿਆਂਗੇ। ਜਲਦੀ ਜਲਦੀ ਵੀਡੀਓ ਸ਼ੇਅਰ ਕਰ ਦਿਓ। ਪਿੰਡ ਕਾਹਨ ਸਿੰਘ ਵਾਲੇ ਦੇ ਆ, ਸਰਦਾਰ ਮੰਗਲ ਸਿੰਘ ਦੇ ਘਰੇ। ਵੇਖ ਸਕਦੇ ਹੋ ਪਰਸਨੈਲਿਟੀ A1।
ਹਾਂਜੀ ਸੱਜਣੋ, ਸਿੰਗ ਦੋਵੇਂ ਬਣ ਗਏ ਝੋਟੀ ਦੇ, ਕੁਆਲਿਟੀ ਘੈਂਟ ਗੱਲਬਾਤ ਬਣ ਗਈ ਆ। ਪੰਜਵੇਂ ਸੂਏ ਸੀ ਸੱਜਣੋ, ਹੁਣ ਤਾਂ ਝੋਟੀ ਬਣ ਗਈ ਆ ਪੂਰੀ ਗੱਲਬਾਤ। ਬਾਈ ਮੰਗਲ ਸਿੰਘ ਸਰਦਾਰ ਦੱਸੂਗਾ ਕਿਵੇਂ ਲੱਗੀ ਗੱਲਬਾਤ। ਦੋਵੇਂ ਸਿੰਗ ਬਣ ਗਏ ਪ੍ਰੋਪਰ ਤੇ ਰੂਹ ਖੁਸ਼ ਹੋ ਗਈ ਬਾਈ ਦੀ। ਬਾਈ ਕਹਿੰਦਾ
ਖੁਸ਼ ਕੀ, ਡੀਕਦੇ ਨੇ ਤਾਂ ਰੀਝ ਨਾਲ ਬਣਾਤੇ ਯਾਰ।
ਬਾਈ ਕਹਿੰਦਾ ਰੀਝ ਨਾਲ ਬਣਾਤਾ, ਜਿਵੇਂ ਝੋਟੀ ਹੁੰਦੀ ਵੇ।
ਕੋਈ ਨਹੀਂ, ਮੈਨੂੰ ਨਹੀਂ ਪਤਾ ਲੱਗਦਾ ਤੂੰ ਸਿੰਗ ਬਣਾਏ, ਨਾਲੇ ਮੈਂ ਕੋਲੇ ਬੈਠਾ ਤੇ।
ਵੇਖ ਸਕਦੇ ਸੱਜਣੋ, ਬਾਈ ਕਹਿੰਦਾ ਖੁਸ਼ ਹੋ, ਰੂਹ ਖੁਸ਼ ਹੋ ਗਈ, ਖੁੱਭੇ ਬਹੁਤ ਪਏ ਸੀ ਸਿੰਗ।
ਮੈਂ ਨਾ ਦੁੱਖ ਤਕਲੀਫ ਬਹੁਤ ਮੰਨਦੀ ਸੀਗੀ।
ਦੂਹਰੇ ਤੀਹਰੇ ਵੱਟੇ ਆਏ ਪਏ ਸੀ ਸੱਜਣੋ। ਤੇ ਹੁਣ ਬਾਈ ਰੂਹ ਖੁਸ਼ ਹੋ ਗਈ ਪੂਰੀ।
ਮੈਂ ਨਾ ਤਰਲੋ ਤੇਰੀਆਂ ਤਾਂ ਅਸੀਸਾਂ ਹੀ ਗਾਊਗੀ ਇਹ।
ਧੰਨਵਾਦ ਜੀ, thank you. ਤੇ ਕੀ ਕਹਿਣਾ ਚਾਹੁੰਦੇ ਸਰ ਆਪਣੇ ਏਰੀਆ ਵਾਲੇ ਬੰਦਿਆਂ ਨੂੰ?
ਏਰੀਆ ਕਹਿੰਦਾ ਵੱਧ ਤੋਂ ਵੱਧ ਤੋਂ ਕੰਮ ਕਰਾਓ, ਇੱਕ ਨੰਬਰ ਕੰਮ ਹੈ ਇਹਦਾ, ਕੋਈ ਕਾਹਲੀ ਨਹੀਂ ਕਰਦਾ, ਮਨ ਲਾ ਕੇ ਕੰਮ ਕਰਕੇ ਜਾਂਦਾ ਅਗਲੇ ਦਾ।
ਬਿਲਕੁਲ ਜੀ। ਤੇ ਜਿਹੜੇ ਛੇਤੀ ਕਰਦੇ ਰਹਿੰਦੇ ਆਪਣੇ ਭਰਾ?
ਛੇਤੀ ਉਹ ਤਾਂ ਆਪਾਂ ਉਹਦੇ ਸੱਟ ਕੇ ਸੱਟ ਮਾਰ ਕੇ ਜਾਂਦੇ, ਨਾਲੇ ਬੰਦੇ ਦੇ ਮਾਰ ਜਾਂਦੇ, ਸਾਡੇ ਉਧਰ ਮਾਰ ਗਿਆ ਸੱਟ ਇੱਕ।
ਅੱਛਾ ਜੀ।
ਹੋਰ ਉਹਨੂੰ ਪਤਾ ਨਹੀਂ ਬਾਤ, ਨਾਲੇ ਗਾਂ ਦਾ ਚੱਡਾ ਖਰਾਬ ਕਰ ਗਿਆ ਸੱਟ ਕੇ।
ਅੱਛਾ ਜੀ।
ਹੋਰ।
ਵੇਖ ਸਕਦੇ ਸੱਜਣੋ, ਇਸ ਤਰ੍ਹਾਂ ਦੇ ਕੰਮ ਹੋ ਜਾਂਦੇ। ਜਦੋਂ ਵੀ ਕੰਮ ਕਰਾਉਣਾ ਤਜਰਬੇ ਵਾਲੇ ਬੰਦੇ ਤੋਂ ਕਰਵਾਓ, 4 ਦਿਨ ਲੇਟ ਜ਼ਰੂਰ ਕਰਾ ਲਓ, ਕੋਈ ਚੱਕਰ ਨਹੀਂ, don't worry, ਕੋਈ ਫਰਕ ਨਹੀਂ ਪੈਂਦਾ, ਪਰ ਰੂਹ ਤੁਹਾਡੀ ਖੁਸ਼ ਕਰਕੇ ਜਾਵਾਂਗੇ। ਜਦੋਂ ਸਾਡੇ ਤੇ ਆਸ ਰੱਖੋਗੇ, ਜ਼ਰੂਰ ਤੁਹਾਡੀ ਆਸਾਂ ਤੇ ਪੂਰੇ ਰਵਾਂਗੇ। ਵੇਖ ਸਕਦੇ ਹੋ ਸੱਜਣੋ, ਪਰਸਨੈਲਿਟੀ ਪੂਰੀ ਗੱਲਬਾਤ ਆ। ਬਾਈ ਕਹਿੰਦਾ ਪੰਜਵੇਂ ਸੂਏ ਆ ਝੋਟੀ, ਘੈਂਟ ਗੱਲਬਾਤ ਆ। ਚੱਲ ਠੀਕ ਆ ਜੀ, ਵੀਡੀਓ ਨਾਲ ਜੁੜੇ ਰਹੋ ਐਂਡ ਤੀਕਰ, ਸਾਰੀ ਅਪਡੇਟ ਵਿਖਾਵਾਂਗੇ। ਧੰਨਵਾਦ, thank you so much. ਪਿੰਡ ਕਾਹਨ ਸਿੰਘ ਵਾਲੇ ਦੇ ਵਿੱਚ ਬਣ ਰਹੀ ਆ ਵੀਡੀਓ, ਵੇਖ ਸਕਦੇ ਹੋ। ਚੱਲ ਠੀਕ ਹੈ ਜੀ, ਧੰਨਵਾਦ, thank you so much.